ਚੈੱਕ ਕਰੇ ਇਹਨੂੰ, ਜਿੰਨਾ ਵੀ ਤੁਹਾਡੇ ਵਿੱਚ ਜ਼ੋਰ ਹੈ ਤੂੰ ਓਨਾ ਹੀ ਜ਼ੋਰ ਲਾ ਕੇ ਇਹਨੂੰ ਖਿੱਚ ਸਕਦੇ ਆ।
ਕਰੋ ਚੈੱਕ ਕੁਆਲਿਟੀ।
ਜਿੰਨਾ ਮਰਜ਼ੀ ਲਾ ਕੇ ਖਿੱਚ ਲਓ ਬਾਈ, ਤੁਸੀਂ ਵੀ ਵੀਰ ਜੀ ਨਾਲ ਲੱਗ ਸਕਦੇ ਆ। ਇਹਦੇ ਵਿੱਚ ਮਾੜਾ ਜਿਹਾ ਕੋਈ ਤੁਹਾਨੂੰ ਲੱਗਦਾ ਵੀ ਨੁਕਸ ਹੈ, ਇੱਥੇ ਮਾਲ ਛੱਡ ਜਾਓ ਯਾਰ ਸਾਡਾ।
ਲੋ ਕਰ ਲੈਣੇ ਚੈੱਕ।
ਹਾਂ, ਚੈੱਕ ਕਰ ਬਾਈ। ਆ ਬਾਈ ਚੰਗੀ ਤਰ੍ਹਾਂ ਕੈਮਰੇ ਦੇ ਨਾਲ ਦਿਖਾਈ ਕਰਾ। ਹਾਂ, ਨੇੜੇ ਕਰਕੇ ਦਿਖਾ।
ਨੇੜੇ ਕਰਕੇ ਦਿਖਾ ਦੇ ਲੈ। ਆ ਖਿੱਚ
ਜਿੰਨਾ ਮਰਜ਼ੀ ਵੀਰੇ ਫੜ ਕੇ ਖਿੱਚੋ, ਜਿੰਨਾ ਮਰਜ਼ੀ ਜ਼ੋਰ ਨਾਲ।
ਲੈ, ਪੂਰਾ ਜ਼ੋਰ ਲਾਤਾ।
ਹਾਂ, ਇਹਦੇ ਵਿੱਚ ਵੀਰੇ ਧਾਗਾ ਪਾਇਆ ਹੁੰਦਾਗਾ। ਆ ਜਿਹੜੀਆਂ ਡੱਬੀਆਂ ਦਿਸ ਰਹੀਆਂ ਤੁਹਾਨੂੰ, ਥ੍ਰੈਡ ਹੈ ਇਹਦੇ ਵਿੱਚ, ਸਾਰਾ ਡੱਬੀ ਦਾ ਥ੍ਰੈਡ ਹੁੰਦਾ।
ਹਾਂ ਠੀਕ ਆ।
ਤਾਂ 3 ਰੁਪਏ ਤੋਂ ਲੈ ਕੇ 5 ਰੁਪਏ ਸਕੁਅਰ ਫੁੱਟ ਦੇ ਵਿੱਚ ਆ।
5 ਰੁਪਏ।
ਜੇਕਰ ਕਿਸੇ ਵੀਰ ਨੇ ਤੋਲ ਦੇ ਵਿੱਚ ਲੈ ਕੇ ਜਾਣੀ ਹੈ, ਇਹ ਤੋਲ ਕੇ ਵੀ ਦੇ ਦਾਂਗੇ।
ਹਾਂ
ਜੇਕਰ ਕਿਸੇ ਨੇ ਘਰ ਬੈਠੇ ਨੇ ਮੰਗਾਉਣੀ ਆ, ਘਰੇ ਵੀ ਪਹੁੰਚ ਕਰ ਦਿਆਂਗੇ ਬਾਈ।
ਲਓ, ਇਹ ਤੋਂ ਵੱਡੀ ਕੀ ਗੱਲ ਹੋਊਗੀ, ਘਰੇ ਬੈਠੇ ਤੁਸੀਂ ਮੰਗਵਾ ਸਕਦੇ ਆਂਗੇ। ਤੇ ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਤੁਸੀਂ ਜੁੜ ਚੁੱਕੇ ਹੋ ਆਪਣੇ ਚੈਨਲ ਮੇਰੇ ਪਿੰਡ ਮੇਰੇ ਖੇਤ ਨਾਲ। ਅੱਜ ਆਪਾਂ ਇੱਕ ਤੁਹਾਡੇ ਲਈ ਬਹੁਤ ਸ਼ਾਨਦਾਰ ਵੀਡੀਓ ਲੈ ਕੇ ਆ ਰਹੇ ਹਾਂ। ਇਹਦੇ ਵਿੱਚ ਆਪਾਂ ਆਹ ਤਰਪਾਲਾਂ ਦੀ ਗੱਲਬਾਤ ਕਰਾਂਗੇ। ਆਪਾਂ ਆਏ ਸੀਗੇ ਪਿੰਡ ਮੱਲਣ ਬਾਈ ਬੱਬੀ ਕੋਲੇ। ਤੁਸੀਂ ਕਈ ਭਰਾ ਤਾਂ ਬਾਈ ਨੂੰ ਜਾਣਦੇ ਆ ਕਿਉਂਕਿ ਇਹਨਾਂ ਦਾ ਕਾਫੀ ਨਾਂ ਚੱਲਦਾ ਹੈਗਾ। ਇਹ ਆਪਦੇ ਨਾ ਘਰ ਦੇ ਤਿਆਰ ਕਰਕੇ ਮਸਾਲੇ ਵੇਚਦੇ ਆ। ਤੇ ਜਿਹੜੇ ਭਰਾਵਾਂ ਨੇ ਮਸਾਲੇ ਲਏ ਆ, ਇਹਨਾਂ ਤੋਂ ਖਰੀਦੇ ਆ ਜਾਂ ਵਰਤੇ ਆ, ਉਹਨਾਂ ਨੂੰ ਤਾਂ ਪਤਾ ਕਿ ਉਹਨਾਂ ਦੀ ਕੁਆਲਿਟੀ ਕਿਵੇਂ ਹੁੰਦੀ ਆ। ਸੋ ਅੱਜ ਆਪਾਂ ਜਿਹੜੀਆਂ ਇਹ ਤਰਪਾਲਾਂ ਲੈ ਕੇ ਆਏ, ਇਹਨਾਂ ਦੀ ਕੁਆਲਿਟੀ ਚੈੱਕ ਕਰਾਂਗੇ, ਸਾਰੀ ਡਿਟੇਲ ਦੱਸਾਂਗੇ ਤੇ ਬਾਈ ਨਾਲ ਕਰਦੇ ਆਪਾਂ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕੀ ਹਾਲ ਚਾਲ ਨੇ ਤੇ ਕਿਵੇਂ ਚੱਲਦੀ ਆ ਆਪਣੀ ਦੁਕਾਨਦਾਰੀ?
ਹਾਂਜੀ ਬਾਈ, ਬਹੁਤ ਵਧੀਆ, ਬਹੁਤ ਵਧੀਆ ਵੀਰੇ। ਹਾਂਜੀ ਹਾਂ, ਕਿਰਪਾ ਮਾਲਕ ਦੀ।
ਤੇ ਆਪਾਂ ਕਰੀਏ, ਚਲੋ ਕਰਦੇ ਸ਼ੁਰੂ ਗੱਲਬਾਤ ਇਹਦੀ। ਤੇ ਕਿਹੜੀ ਕਿਵੇਂ ਇਹ ਕਾਹਦੇ ਵਾਸਤੇ ਆਪਾਂ ਵਰਤਾਂਗੇ?
ਬਾਈ ਇਹ ਮੱਕੀ ਦੇ ਅਚਾਰ ਦੇ ਲਈ ਜਾਂ ਛੱਤ ਵਗੈਰਾ ਤੇ ਆਪਾਂ ਪਾ ਸਕਦੇ ਆ। ਤੇ ਇੱਕ ਮੈਂ ਤੁਹਾਨੂੰ ਹੋਰ ਦੱਸਦਾ ਬਾਈ, ਇਹਦੀ ਆਪਣੀ 2 ਸਾਲ ਦੀ ਗਾਰੰਟੀ ਹੈ।
ਠੀਕ ਆ, ਠੀਕ ਹੈ ਜੀ।
ਆਪਣੇ ਕੋਲੇ ਤਿੰਨ ਰੇਟਾਂ ਦੇ ਵਿੱਚ ਆਈ ਆ। ਮੰਨ ਲਓ 3 ਰੁਪਏ ਸਕੁਅਰ ਫੁੱਟ ਤੋਂ ਲੈ ਕੇ 5 ਰੁਪਏ ਸਕੁਅਰ ਫੁੱਟ ਦੀ ਹੈ ਇਹ। ਤਿੰਨ ਹੀ ਇਹਦੇ ਚ ਵੀਰੇ ਕਲਰ ਆ ਆਪਣੇ ਕੋਲੇ।
ਠੀਕ ਆ। ਤਿੰਨ ਕਲਰ ਆ ਗਏ।
ਹਾਂ
ਅੱਛਾ, ਕਾਲਾ, ਨੀਲਾ ਤੇ ਚਿੱਟਾ ਦਿਸ ਰਹੇ ਹੈਗੇ ਵੀਡੀਓ ਦੇ ਵਿੱਚ।
ਹਾਂਜੀ,
ਇਹ ਤਿੰਨ ਕਲਰ ਆ ਗਏ। ਤੁਸੀਂ ਕਿੰਨੇ ਟਾਈਮ ਦੀ ਗਾਰੰਟੀ ਕਹੇ ਇਹਦੀ?
2 ਸਾਲ ਦੀ ਬਾਈ ਜੀ, 2 ਸਾਲ।
2 ਸਾਲ ਦੀ ਪੂਰੀ ਗਾਰੰਟੀ ਆ। ਤੇ ਹੁਣ ਤੁਸੀਂ ਕਹੇ ਮੱਕੀ ਵਾਸਤੇ ਆਪਾਂ ਵਰਤ ਸਕਦੇ ਆ।
ਹਾਂਜੀ
ਹੁਣ ਮੀਂਹਾਂ ਦੇ ਮੌਸਮ ਚੱਲ ਰਹੇ ਆ ਤੇ ਕਈ ਭਰਾਵਾਂ ਨੂੰ ਹਨਾ ਸ਼ਹਿਰ ਬਾਜ਼ਾਰ, ਇੱਕ ਆਪਾਂ ਕਹਿ ਸਕਦੇ ਨਾ ਸ਼ਹਿਰ ਬਾਜ਼ਾਰ ਭੱਜਣਾ ਪੈਂਦਾ ਕੋਈ ਵੀ ਹਨਾ ਇਹ ਸਮਾਨ ਖਰੀਦਣ ਵਾਸਤੇ।
ਹਾਂਜੀ, ਓਕੇ।
ਸੋ ਤੁਸੀਂ ਇੱਥੋਂ ਆ ਕੇ ਲੈ ਸਕਦੇ ਆ। ਬਾਈ ਨੇ 2 ਸਾਲ ਦੀ ਗਾਰੰਟੀ ਲਈ ਹੈਗੀ ਤੇ ਇਹਨਾਂ ਨੇ ਕਿਹਾ ਹੈਗਾ ਕਿ ਭਾਈ ਤੁਹਾਡਾ ਮੱਕੀ ਦਾ ਅਚਾਰ ਖਰਾਬ ਨਹੀਂ ਹੁੰਦਾ। ਤੇ ਦੂਜੇ ਨੰਬਰ ਤੇ ਕੋਈ ਵੀ ਆਪਾਂ ਛੱਤ ਤੇ ਪਾਈਏ, ਛੱਤਾਂ ਜਿਵੇਂ ਚਿਉਣ ਲੱਗ ਪੈਂਦੀਆਂ ਨਾ, ਤੁਹਾਡੀ ਛੱਤ ਖਰਾਬ ਹੋਵੇ।
ਹਾਂਜੀ
ਗਾਹਕ ਵੀ ਆਏ ਨੇ ਇਹਨਾਂ ਕੋਲੇ ਖਰੀਦਣ ਵਾਸਤੇ ਤੇ ਬਾਈ ਕੁਆਲਿਟੀ ਚੈੱਕ ਕਰਕੇ ਦਿਖਾਉਣਗੇ।
ਬਾਈ, ਆ ਚੈੱਕ ਕਰੇ ਇਹਨੂੰ, ਜਿੰਨਾ ਵੀ ਤੁਹਾਡੇ ਵਿੱਚ ਜ਼ੋਰ ਹੈ ਤੂੰ ਓਨਾ ਹੀ ਜ਼ੋਰ ਲਾ ਕੇ ਇਹਨੂੰ ਖਿੱਚ ਸਕਦੇ ਆ।
ਤੇ ਕਰੋ ਚੈੱਕ ਕੁਆਲਿਟੀ।
ਜਿੰਨਾ ਮਰਜ਼ੀ ਲਾ ਕੇ ਖਿੱਚ ਲਓ ਬਾਈ, ਤੁਸੀਂ ਵੀ ਵੀਰ ਜੀ ਨਾਲ ਲੱਗ ਸਕਦੇ ਆ। ਇਹਦੇ ਵਿੱਚ ਮਾੜਾ ਜਿਹਾ ਕੋਈ ਤੁਹਾਨੂੰ ਲੱਗਦਾ ਵੀ ਨੁਕਸ ਹੈ, ਇੱਥੇ ਮਾਲ ਛੱਡ ਜਾਓ ਯਾਰ ਸਾਡਾ।
ਲੋ ਕਰ ਲੈਣੇ ਚੈੱਕ।
ਹਾਂ, ਚੈੱਕ ਕਰ ਬਾਈ।
ਆ ਬਾਈ ਚੰਗੀ ਤਰ੍ਹਾਂ ਕੈਮਰੇ ਨਾਲ ਦਿਖਾਈ ਕਰਾ। ਹਾਂ, ਨੇੜੇ ਕਰਕੇ ਦਿਖਾ, ਜਿੱਦਾਂ ਮਰਜ਼ੀ ਵੀਰੇ ਫੜ ਕੇ ਖਿੱਚੋ, ਜਿੰਨਾ ਮਰਜ਼ੀ ਜ਼ੋਰ ਨਾਲ।
ਨੇੜੇ ਕਰਕੇ ਦਿਖਾ ਦੇ। ਲੈ ਆ ਖਿੱਚ ਲੈ, ਪੂਰਾ ਜ਼ੋਰ ਲਾਤਾ।
ਹਾਂ, ਇਹਦੇ ਵਿੱਚ ਵੀਰੇ ਧਾਗਾ ਪਾਇਆ ਹੁੰਦਾਗਾ। ਆ ਜਿਹੜੀਆਂ ਡੱਬੀਆਂ ਦਿਸ ਰਹੀਆਂ ਤੁਹਾਨੂੰ, ਥ੍ਰੈਡ ਆ ਇਹਦੇ ਵਿੱਚ, ਸਾਰਾ ਡੱਬੀ ਦਾ ਥ੍ਰੈਡ ਹੁੰਦਾ।
ਹਾਂ ਠੀਕ ਆ।
ਤਾਂ ਹੀ ਬਾਈ 2 ਸਾਲ ਦੀ ਜ਼ਿੰਮੇਵਾਰੀ ਲੈਂਦੇ ਆ।
ਲਓ ਵੀ ਕਰਾਤੀ ਕੁਆਲਿਟੀ ਚੈੱਕ।
ਬਾਈ ਜਾਂਦੀ ਕਿਤੇ ਨਹੀਂ ਯਾਰ, ਜੇ ਸਾਂਭ ਕੇ ਰੱਖੋਗੇ ਬਾਈ ਜਾਂਦੀ ਕਿਤੇ ਨਹੀਂ ਇਹ। ਬਸ ਜਦੋਂ ਆਪਾਂ ਇਹਦਾ ਲਾਉਣੇ ਉੱਤੋਂ ਮਿੱਟੀ ਵਗੈਰਾ ਲਾਉਣੀ ਆ, ਉਦੋਂ ਥੋੜ੍ਹਾ ਹਿਸਾਬ ਨਾਲ ਲਾ ਲਓ, ਕੋਈ ਇੱਕ ਬੰਦੇ ਥਾਂ ਦੋ ਬੰਦੇ ਰੱਖ ਲਓ ਯਾਰ।
ਹਾਂ ਹਾਂ,
ਕਸੀਆ ਵਗੈਰਾ ਜਾਂ ਕਹੀ ਵਗੈਰਾ ਹੁੰਦੀ ਆ, ਉਹ ਨਾ ਲੱਗ ਜੇ, ਟੱਕ ਵਗੈਰਾ ਨਾ ਲੱਗੇ, ਉਹ ਕੁਛ ਨਹੀਂ ਹੁੰਦਾ ਇਹਨੂੰ।
ਕਹੀ ਨਾ ਜਦੋਂ। ਹਾਂ ਹਾਂ ਠੀਕ ਆ। ਤੇ ਇਹਦਾ ਕੀ ਰੇਟ ਆ, ਇੱਕ ਵਾਰੀ ਦੱਸ ਦਿਓ।
ਇਹ ਬਾਈ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਸੀਗਾ 3 ਰੁਪਏ ਤੋਂ ਲੈ ਕੇ 5 ਰੁਪਏ ਸਕੁਅਰ ਫੁੱਟ ਦੇ ਵਿੱਚ ਆ।
5 ਰੁਪਏ।
ਜੇਕਰ ਕਿਸੇ ਵੀਰ ਨੇ ਤੋਲ ਦੇ ਵਿੱਚ ਲੈ ਕੇ ਜਾਣੀ ਹੈ, ਇਹ ਤੋਲ ਕੇ ਵੀ ਦੇ ਦਾਂਗੇ।
ਹਾਂ
ਜੇਕਰ ਕਿਸੇ ਨੇ ਘਰ ਬੈਠੇ ਨੇ ਮੰਗਾਉਣੀ ਆ, ਘਰੇ ਵੀ ਪਹੁੰਚ ਕਰ ਦਿਆਂਗੇ ਬਾਈ।
ਲਓ, ਇਹ ਤੋਂ ਵੱਡੀ ਕੀ ਗੱਲ ਹੋਊਗੀ, ਘਰੇ ਬੈਠੇ ਤੁਸੀਂ ਮੰਗਵਾ ਸਕਦੇ ਆਂਗੇ। ਤੇ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉੱਥੋਂ ਨੋਟ ਕਰ ਸਕਦੇ ਹੋ। ਬਾਈ ਕਿਰਾਨਾ ਸਟੋਰ ਦੇ ਨਾਲ ਨਾਲ ਇਹਨਾਂ ਨੇ ਇੱਕ ਹਿਸਾਬ ਦਾ ਬੁੱਕ ਸਟੋਰ ਵੀ ਖੋਲ੍ਹਿਆ ਗਾ। ਤੁਸੀਂ ਕੋਈ ਵੀ ਅੱਧ ਰੇਟ ਤੇ ਪੁਰਾਣੀਆਂ ਕਿਤਾਬਾਂ ਖਰੀਦਣੀਆਂ, ਤੁਸੀਂ ਇੱਥੋਂ ਖਰੀਦ ਸਕਦੇ ਆ। ਕੋਈ ਨਵੀਂ ਕਾਪੀ, ਕਿਤਾਬ, ਪੈਨ ਪੈਨਸਲ ਲੈਣੀ ਹੈਗੀ, ਬਾਈ ਕੋਲੋਂ ਹਰੇਕ ਚੀਜ਼ ਅਵੇਲੇਬਲ ਆ। ਤੁਸੀਂ ਕੋਈ ਵੀ ਕਦੋਂ ਵੀ ਆ ਕੇ ਲੈ ਸਕਦੇ ਆਂਗੇ। ਪੂਰੇ ਆਪਾਂ ਕਹਿ ਦਈਏ ਬਾਜ਼ਾਰ ਵਾਲੇ ਰੇਟਾਂ 'ਤੇ ਤੁਹਾਨੂੰ ਇੱਥੋਂ ਕਾਪੀ ਕਿਤਾਬ ਮਿਲ ਜੂਗੀ। ਤੇ ਕੋਈ ਕਿਸੇ ਨੇ ਛੋਟੇ ਜਵਾਕਾਂ ਨੇ, ਕਿਸੇ ਭੈਣ ਭਰਾ ਨੇ ਜਿਲਤਾਂ ਬਣਾਉਣੀਆਂ, ਬਾਈ ਜਿਲਤਾਂ ਬੰਨ੍ਹਣ ਦਾ ਵੀ ਕੰਮ ਕਰਦੇ ਹੈਗੇ, ਕਿਉਂਕਿ ਆਪਾਂ ਨੂੰ ਪਿੰਡਾਂ ਦੇ ਵਿੱਚ ਜਾਂ ਮਿਲਦੇ ਨਹੀਂ ਹੁੰਦੇ ਨਾ ਕੁਛ ਛੋਟੇ ਜਵਾਕਾਂ ਨੂੰ ਕਿ ਭਾਈ ਜਿਲਤਾਂ ਕਿੱਥੋਂ ਬਣਾਈਏ, ਬਈ ਇਹ ਸਾਰਾ ਕੰਮ ਕਰਦੇ ਆ ਕਿ ਤੁਸੀਂ ਇੱਥੇ ਆ ਕੇ ਆਪਦਾ ਇਹ ਕੰਮ ਕਰਵਾ ਸਕਦੇ ਹੋ। ਜਦੋਂ ਸਕੂਲਾਂ ਦੇ ਸੀਜ਼ਨ ਆਉਂਦੇ, ਤੁਸੀਂ ਦੇਖ ਸਕਦੇ ਇਹਨਾਂ ਕੋਲ ਸਟਾਕ ਪਿਆ ਹੈਗਾ ਨਾਨ ਮੈਡੀਕਲ, ਮੈਡੀਕਲ ਦਾ। ਆਹ ਪਈਆਂ ਫਿਜ਼ਿਕਸ ਦੀਆਂ ਬੁੱਕਸ, ਕੈਮਿਸਟਰੀ, ਬਾਇਓਲੋਜੀ, ਮੈਥ ਜਾਂ ਬਾਕੀ ਛੋਟੀਆਂ ਕਲਾਸਾਂ ਦੀਆਂ ਆ ਗਈਆਂ, ਕੋਈ ਹਿੰਦੀ, ਪੰਜਾਬੀ ਆ ਗਾਈਡਾਂ ਗੁੱਡਾਂ ਆਈਆਂ, ਤੁਸੀਂ ਇੱਥੇ ਵੇਚ ਸਕਦੇ ਹੈਗੇ। ਪੁਰਾਣੀ ਜਿਵੇਂ ਆਪਾਂ ਕਹਿ ਦਈਏ ਸੈਕਿੰਡ ਹੈਂਡ ਤੁਸੀਂ ਲੈ ਸਕਦੇ ਆ, ਅੱਧਾ ਰੇਟ 'ਤੇ ਖਰੀਦ ਸਕਦੇ ਹੈਗੇ। ਤੇ।